ਨਮਸਕਾਰ ਸਾਥੀਓ, ਮੈਂ ਮੇਵਾ ਸਿੰਘ ਪਵਾਰ, ਤੁਸੀਂ ਦੇਖ ਰਹੇ ਹੋ ਮਾਲਵਾ ਪੰਜਾਬ ਨਿਊਜ਼। ਅੱਜ ਅਸੀਂ ਪਹੁੰਚੇ ਹਾਂ ਪਿੰਡ ਨੇਜਾਡੇਲਾ, ਜੋ ਸਰਸਾ ਦੇ ਬਿਲਕੁਲ ਨੇੜੇ ਹੈ। ਰਾਵੀ ਤੱਪਾ ਸਮਾਜ ਦੀ ਉੱਥੇ ਇੱਕ ਮੀਟਿੰਗ, ਜੋ ਉੱਥੋਂ ਦੇ ਸਾਬਕਾ ਸਰਪੰਚ ਬੂਟਾ ਸਿੰਘ ਵੱਲੋਂ ਸੱਦੀ ਗਈ ਸੀ। ਉੱਥੇ ਅਸੀਂ ਪਹੁੰਚ ਕੇ ਰਾਵੀ ਤੱਪਾ ਦਾ ਜੋ ਇਕੱਠ ਹੋਇਆ, ਉਸਦੀ ਕਵਰੇਜ ਕੀਤੀ ਔਰ ਉਹਦੀ ਜਿਹੜੀ ਬਰੀਫ 'ਚ ਜਾਣਕਾਰੀ ਅਸੀਂ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕੁਛ ਉੱਥੇ ਹੋਇਆ। ਆਓ ਸੁਣਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਜਾਣਕਾਰੀ ਦੇ ਦਾਂ ਕਿ ਜੋ ਸਾਡਾ ਸਮਾਜ ਹੈ, ਉਹ ਚਾਰ ਵਰਗਾਂ 'ਚ ਵੰਡਿਆ ਗਿਆ ਹੈਗਾ, ਜਿਵੇਂ ਰਾਵੀ, ਤੱਪਾ, ਖੜੀ ਅਤੇ ਪੰਜਾਬ। ਇਹ ਨਾਮ ਕਿੱਥੋਂ ਪਏ ਨੇ? ਕਿਉਂਕਿ ਸਭ ਤੋਂ ਸਾਨੂੰ ਪਹਿਲਾਂ ਭੂਗੋਲਿਕ ਸਥਿਤੀ ਜਾਣਨ ਦੀ ਬਹੁਤ ਜ਼ਰੂਰੀ ਲੋੜ ਹੈ। ਜਿਵੇਂ ਕਿ ਪਾਕਿਸਤਾਨ ਦੀ ਜਦੋਂ ਵੰਡ ਹੋਈ ਏ, ਉਸ ਤੋਂ ਪਹਿਲਾਂ ਜਿਹੜਾ ਸਾਡਾ ਸਮਾਜ ਸੀ, ਉਹ ਤਕਰੀਬਨ ਤਕਰੀਬਨ ਸਾਰਾ ਪਾਕਿਸਤਾਨ 'ਚ ਰਹਿੰਦਾ ਸੀ। ਤਾਂ ਜੋ ਲੋਕ ਖੜੀ ਵਾਲੇ ਸੀ, ਤਾਂ ਉੱਥੋਂ ਦੇ ਇੱਕ ਪਹਾੜੀ ਇਲਾਕਾ ਹੈ ਖੜੀ ਦਾ, ਖੜੀ ਦੇ ਜਿਹੜੇ ਖੜੇ ਵਾਲੇ ਪਾਸੇ ਰਹਿੰਦੇ ਸਨ, ਜੋ ਗੁਜਰਾਤ ਅੱਜ ਕੱਲ੍ਹ ਪਾਕਿਸਤਾਨ 'ਚ ਹੈ, ਜਿਸ ਨੂੰ ਅੱਜ ਕੱਲ੍ਹ ਸਰਗੋਧਾ ਵੀ ਕਿਹਾ ਜਾਂਦਾ ਹੈ। ਜਿਹੜੇ ਲੋਕ ਉੱਥੇ ਰਹਿੰਦੇ ਸਨ, ਉਹਨਾਂ ਨੂੰ ਖੜੀ ਵਾਲੇ ਕਹਿਣ ਲੱਗ ਪਏ। ਤਾਂ ਇਸ ਦੇ ਨਾਲ ਹੀ ਜਿਹੜੇ ਲੋਕ ਰਾਵੀ ਨਦੀ ਦੇ ਆਸ-ਪਾਸ ਲਾਇਲਪੁਰ ਦੇ ਇਲਾਕੇ 'ਚ ਰਹਿੰਦੇ ਸਨ, ਅੱਜ ਕੱਲ੍ਹ ਉਹ ਫੈਸਲਾਬਾਦ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤਾਂ ਜੋ ਲੋਕ ਉੱਥੇ ਰਹਿੰਦੇ ਸਨ, ਉਹਨਾਂ ਨੂੰ ਰਾਵੀ ਵਾਲੇ ਕਹਿਣ ਲੱਗ ਪਏ। ਜੋ ਅੱਜ ਕੱਲ੍ਹ ਇੱਧਰ ਆਪਣੇ ਮਾਲਵਾ ਇਲਾਕੇ ਦੇ ਵਿੱਚ ਰਹਿੰਦੇ ਨੇ, ਉਹ ਰਾਵੀ ਵਾਲੇ ਲੋਕ ਉਹਨਾਂ ਨੂੰ ਕਹਿਣ ਲੱਗ ਪਏ। ਇਸੇ ਤਰ੍ਹਾਂ ਜਿਹੜੇ ਤੱਪੇ ਦੇ ਲੋਕ ਸਨ, ਜੋ ਸਤਲੁਜ ਨਦੀ, ਜੋ ਹੜੱਪਾ ਦੀ ਜਦੋਂ ਖੁਦਾਈ ਹੋਈ, ਉਸ ਇਲਾਕੇ ਦੇ ਆਸ-ਪਾਸ ਰਹਿੰਦੇ ਸਨ, ਤਾਂ ਉਹਨਾਂ ਲੋਕਾਂ ਨੂੰ ਤੱਪਾ ਵਾਲਾ ਹੀ ਕਹਿਣ ਲੱਗ ਪਏ। ਜੋ ਲੋਕ ਇਹਨਾਂ ਨਦੀਆਂ ਦੇ ਵਿਚਕਾਰ ਵਾਲੇ ਇਲਾਕੇ 'ਚ ਰਹਿੰਦੇ ਸਨ, ਪੰਜ ਜਮ੍ਹਾਂ ਆਬ ਦੇ, ਉਹਨਾਂ ਲੋਕਾਂ ਨੂੰ ਪੰਜਾਬੀਆ ਕਹਿਣ ਲੱਗ ਪਏ। ਇਸੇ ਤਰ੍ਹਾਂ ਸਾਡੇ ਜਿਹੜੇ ਚਾਰ ਵਰਗ ਸਨ, ਉਹਨਾਂ ਦੇ ਨਾਮ ਇਹਨਾਂ ਨਦੀਆਂ ਦੇ ਨਾਮ 'ਤੇ ਹੀ ਪਏ ਹਨ। ਤਾਂ ਕਰਕੇ ਸਾਨੂੰ ਰਾਵੀ, ਤੱਪਾ, ਖੜੀ, ਪੰਜਾਬ ਵਾਲੇ ਕਹਿਣ ਲੱਗ ਪਏ। ਤਾਂ ਇਹ ਤਾਂ ਸਾਡੀ ਇੱਕ ਭੂਗੋਲਿਕ ਸਥਿਤੀ ਬਾਰੇ ਜੋ ਜਾਣਕਾਰੀ ਦਿੱਤੀ ਮੈਂ, ਉਹ ਸੀ। ਆਓ ਆਪਾਂ ਪਹੁੰਚਦੇ ਹਾਂ ਪਿੰਡ ਨੇਜਾਡੇਲਾ ਵਿਖੇ, ਉੱਥੋਂ ਦੀ ਜੋ ਕਾਰਵਾਈ ਹੈ, ਉਹਦੇ ਬਾਰੇ ਕੁਛ ਬਰੀਫ 'ਚ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਆਓ ਸੁਣਦੇ ਹਾਂ। ਬਲਵੀਰ ਸਿੰਘ ਧਰਮਸੋਤ ਪਿੰਡ ਚਾਂਦੂ ਤੋਂ, ਇਸ ਨੇ ਆਪਣੇ ਜੋ ਵਿਚਾਰ ਦਿੱਤੇ ਨੇ ਕਿ ਰਾਵੀ ਤੱਪਾ ਗਰੁੱਪ ਦੀ ਸਾਨੂੰ ਕਿਉਂ ਲੋੜ ਪਈ, ਕਿਉਂਕਿ ਪਿਛਲੇ ਦਿਨੀਂ ਸ਼ਾਇਦ ਤੁਸੀਂ ਸੁਣਿਆ ਹੋਊਗਾ, ਦੇਖਿਆ ਹੋਊਗਾ ਕਿ ਪੰਜਾਬ ਦੇ ਇੱਕ ਬੰਦੇ ਵੱਲੋਂ ਰਾਵੀ ਦੇ ਲੋਕਾਂ ਨੂੰ ਕੁਛ ਇਸ ਤਰ੍ਹਾਂ ਦੇ ਤਾਅਨੇ ਮਾਰੇ ਗਏ ਸਨ ਕਿ ਉਹ ਬਰਦਾਸ਼ਤ ਨਹੀਂ ਕਰ ਸਕੇ। ਇਸ ਕਰਕੇ ਸਾਨੂੰ ਆਪਣਾ ਪਰਿਵਾਰ ਪਹਿਲਾਂ ਇਕਜੁੱਟ ਕਰਨ ਦੀ ਲੋੜ ਪਈ। ਆਓ ਸੁਣਦੇ ਹਾਂ ਕਿ ਬਲਵੀਰ ਸਿੰਘ ਧਰਮਸੋਤ ਨੇ ਕੀ ਕਿਹਾ।
ਜਿੰਨਾ ਤੁਸੀਂ ਸਮਾਜ ਬੈਠੇ ਜੋ, ਜੋ ਹਮੀ ਦੁੱਖ ਲੈ ਕੇ ਆਏ ਆਂ, ਦੋ ਸਮਾਜ ਰਾਵੀ ਤੇ ਧੱਬੇ ਰੋ, ਉਹ ਤਮਨੇ ਸੁਣਾਏ ਵਾਸਤੇ ਆਏ ਆਂ ਵੀ ਮन्ने ਲੋੜ ਕਾਈ ਪੜੀ, ਜੋ ਹੋ ਜਾਣੇ ਕਿ ਰਾਵੀ ਧੱਬੇ ਰੋ ਗਰੁੱਪ ਬਣਾਏ। ਤੇ ਲੋੜ ਇਹਨਾਂ ਪੜੀ, ਇੱਕੋ ਬੰਦਾ ਪੰਜਾਬਰ ਤੋਂ, ਬਲਵਿੰਦਰ ਸਿੰਘ ਅਲੀਪੁਰ, ਉਹ ਕੁਛ ਸਮਾਂ ਪਹਿਲਾਂ ਜਾਣੇ ਕਹੀਂ ਕਿ ਇੱਕੋ ਵੀਡੀਓ ਘਾਲੀ, 5-10 ਬੰਦਾ ਇਕੱਠੇ ਹੋ ਕੇ ਉਹ ਕਹੀਂ ਕਿ ਇੱਕੋ ਮਹੰਤ ਬਣਾ ਦੇਣ। ਮਹੰਤ ਬਣਾ ਕੇ ਕਿਹਾ ਵੀ ਸਾਰੀ ਕੌਮ ਕੋ ਸਾਂਝੋ ਮਹੰਤ ਹਰਿਦੁਆਰੇ ਬਣਾ ਦੇਣ। ਤੇ ਗੱਲੇ ਹੀ ਸ਼ਬਦ ਕਹੀਂ ਬੋਲਿਓ ਵੀ ਰਾਵੀ ਧੱਬੇ ਹਾਲ ਚ ਇਹ ਅਨਪੜ੍ਹ ਲੋਕ ਚ, ਇਹਨਾਂ ਨੂੰ ਕੋਈ ਪਤਾ ਨਹੀਂ, ਜਿਹੜਾ ਵੀ ਅਸੀਂ ਇਹਨਾਂ ਨੂੰ ਚੁਣਾਵਾਂਗੇ ਉਹਦਾ ਚੱਲਣਾ ਹੈ। ਅਗਰ ਜੇਕਰ ਹਮਾਰੀ ਕੇ ਗੱਲੇ ਵੀ ਕੋਈ ਨੂੰ ਦਿੱਕਤ ਆਇਓ ਤੇ ਇਹਨਾਂ ਦੀ ਧੋਣੇ ਵਾਲੇ ਸਰੀਆ ਕਾਢ ਦੀ।
ਜਗਦੀਪ ਸਿੰਘ ਜੱਗੀ ਜੋ ਪਿਹੋਵਾ ਤੋਂ ਨੇ, ਉਹਨਾਂ ਨੇ ਇਸ ਆਪਣੇ ਵਿਚਾਰ ਦਿੱਤੇ ਕਿ ਜੋ ਸਾਡਾ ਸਮਾਜ ਦਾ ਪੈਸਾ ਹੈ, ਉਸ ਦੀ ਕਿਸ ਤਰ੍ਹਾਂ ਬਰਬਾਦੀ ਹੋ ਰਹੀ ਹੈ। ਜੋ ਸਾਡੇ ਹੀ ਸਮਾਜ ਦਾ ਇੱਕ ਇੱਕ ਰੁਪਈਆ ਇਕੱਠਾ ਹੁੰਦਾ ਹੈ ਔਰ ਉਸ ਦੀ ਜੋ ਕੁਝ ਸਵਾਰਥੀ ਲੋਕ ਨੇ, ਉਹਨਾਂ ਵੱਲੋਂ ਕਿਸ ਤਰ੍ਹਾਂ ਉਹਦੀ ਦੁਰਵਰਤੋਂ ਕੀਤੀ ਜਾਂਦੀ ਹੈ, ਇਸ ਤਰ੍ਹਾਂ ਦੇ ਉਹਨਾਂ ਨੇ ਵਿਚਾਰ ਦਿੱਤੇ ਨੇ। ਆਓ ਸੁਣਦੇ ਹਾਂ ਇਹਨਾਂ ਦੇ ਵਿਚਾਰ।
पैसा थारो छे, थारो आटो, चावल, दाना, कणक जो भी हरिद्वार जा रहे छे, पैसा थारो आ तो चौधरी बन के मैं बैठे छूं, जदे मैं पल्ले से लगाई, मार अकल ठिकाणे आ जिया, मैं भी ते फूक फूक के तेल आवा चले। सिर्फ का वो बंदा समाज वास्ते काई करिया, या जेरे अंदर पीड़ा हुईया, या जेरे अंदर कीड़ा हुईया। अपना केस पढ़ के देखो, कितना पैसा एरो, कितना एक्सपेंस, कितना खर्चा है मंदिर रो, किसों बड़ा चाल रहे छे। काई तो म्हारी बेटी बहन है, म्हार माँ बाप, चाचा ताया कोई रेहड़ी लगावा छे, कोई मूंगफली बेचा चलो, कोई लोही फेरी मारा चलो, फिर भी जदे समाजर गल कोई आ जावा, समाजर कोई बंदा आ जावा छे उगराही वास्ते, खास करके गोपाल मंदिर हरिद्वार, क्योंकि सारे जानो उत्ती छे गंगा मैया चरणों में ही। ते आपां फिर भी तिल फूल चाहे 10 रुपये चाहे 50 रुपये जरूर देवां हरिद्वारे थाए। इको म्हारे मने में को भावना छे, वो भावना ना इको शख्स ललकार के ते म्हारे पूरे कौमे ने को मतलब बिल्कुल डाउन समझा छे। इस करके सारे भाई इकट्ठे हो करके जो तालमेल कमेटी छे, जो इन्ना दिनों सा बिल्कुल सर्दी की परवाह ना करते हुए मतलब इरमी अपनी बहुत अहम भूमिका निभा रही छे। और इन्हें सुझाव दो कि हर जगह म्हार कोई ना कोई पहला ही विवाद खत्म हो जावा, और तो बाद म्हार कोशिश है कि मैं समाज आगे अपील करियो भी इन्ने केरा न केरा एजुकेशन फोकस करे वास्ते, क्योंकि शिक्षा असली शेरनी दूध है। जिनो बच्चा जिन्ना जिन्ना पियो शेर अक्कर धारिया। आज म्हाने कई अक्कर नहीं पतो का एजुकेशन नहीं। इस करके ये भी गल्लां गल्ले जरूर जोड़जो कि मैं जित्ती जाऊं थी पढ़ाई।
ਪਿਆਰਾ ਸਿੰਘ ਕੁਰਲਾ ਮੰਡਵੀ ਤੋਂ, ਉਸਨੇ ਆਪਣੀ ਜ਼ੁਬਾਨੀ ਦੱਸਿਆ ਕਿ ਜੋ ਤਾਲਮੇਲ ਕਮੇਟੀ ਹੈ, ਇਹਦਾ ਨਾਮ ਅਸੀਂ ਤਾਲਮੇਲ ਕਮੇਟੀ ਕਿਉਂ ਰੱਖਿਆ, ਕਿਉਂਕਿ ਇਸ ਵਿੱਚ ਕੋਈ ਵੀ ਸ਼ਖਸ ਆਪਣਾ ਤਾਲਮੇਲ ਕਰ ਸਕਦਾ ਹੈ। ਆਓ ਸੁਣਦੇ ਹਾਂ ਕੀ ਕਹਿ ਰਹੇ ਨੇ ਪਿਆਰਾ ਸਿੰਘ ਕੁਰਲਾ।
ई तालमेल कमेटी रो नाम तां धरे गयो है कि थारो मन्ने सहयोगे लोड़ है। एरे में कोई भी बंदा ऐड हो सके है तालमेल करे वास्ते। का कई बारी डिस्प्यूट जावे है मने में भी, एको तो यार कमेटी रो पहला पंगा पड़्यो है, कोई तालमेल वखरी होर ही नाम ही किन्ने आ गई। नहीं वीरो, देखो सारे सज्जनों बड़ वधिया गल कीती है भी जो हरिद्वारे रो डिस्प्यूट है ना, वो काफी पुराणो चला है बड़ो, और इमें पैसा बर्बाद होवे बड़ो आपां री कौम रो, के अर्थ नहीं लाग रह्यो। केसों में या किते होर लागे बड़ो है, वो चंग गल नहीं। पर एरा
ਸੋ ਬੁਲਾਰੇ ਨੂੰ ਫਿਰ ਬੇਨਤੀ ਕਰਾਂਗਾ ਕਿ ਜਿੰਨਾ ਸ਼ਾਰਟਕਟ ਹੋ ਸਕੇ ਆਪਣੀ ਨਵੀਂ ਤੋਂ ਨਵੀਂ ਗੱਲ ਰੱਖਣੀ ਹੈ, ਤਾਂ ਕਿ ਆਪਣੇ ਸਮਾਜ ਨੂੰ ਨਵੀਂ ਤੋਂ ਨਵੀਂ ਗੱਲ ਦਾ ਪਤਾ ਲੱਗਦਾ ਰਹੇ।
ਜੋ ਹਰਿਦੁਆਰ ਉਸ ਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਅਸਲ ਵਿੱਚ ਜੋ ਹਰਿਦੁਆਰ ਦਾ ਮਸਲਾ ਹੈ, ਉਹ ਕੀ ਹੈ।
ਸ਼੍ਰੀ ਆਨੰਦ ਬਖਸ਼ੀ ਤਾਰਾਵਾਲੀ।
ਇਸ ਵਾਸਤੇ ਉਹਨਾਂ ਨੇ ਸਾਨੂੰ ਬਰੀਫ 'ਚ ਜਾਣਕਾਰੀ ਦਿੱਤੀ।
ਇਹ ਬੜ ਚੰਗ ਗੱਲ ਵੀ ਆਪਾਂ ਅੱਜ ਕੋ ਬਜਰੰਗ ਬਲੀ ਥੋੜੇ ਜਾਗਰੂਕ ਕਰਿਓ, ਯਾਨੀ ਕਿ ਜਾਦੋ ਮੈਂ ਨਹੀਂ ਤੇ ਕਹਿ ਦੋ 70% ਲੋਕ ਹਰਿਦੁਆਰੇ ਮਸਲਾ ਨੇ ਸਮਝਣ ਲੱਗ ਗਿਆ ਵੀ ਹਰਿਦੁਆਰੇ ਮਸਲਾ ਛੈ ਕਾਈ। 70% ਦੇ ਹੋਵੇ, 30% ਮਨੇ ਜੋੜਨੇ ਕੋਈ ਔਖੇ ਕੋਨੀ ਜੀ, ਬਹੁਤ ਸੌਖੇ ਹੀ। ਇੰਨੇ ਸਾਰੋ ਬਾਕੀ ਮਾ ਰਾਮਪਾਲ ਮੰਦੋਲੀ ਜੀ ਸੀ ਜੋ ਇੰਟਰਨੈਸ਼ਨਲ ਬੁਲਾਰਾ ਸੀ, ਉਹ ਤੁਹਾਨੂੰ ਸਾਰੋ ਵਿਸਤਾਰ ਕੇ ਸਮਝਾਈਏ, ਜਿੰਨਾ ਕੁ ਮੰਨੇ ਜਾਣਕਾਰੀ ਆ, ਉਨੀ ਕੁ ਵੀ ਤੁਹਾਨੂੰ ਦੱਸਾ ਬੜੇ। ਇੱਕੋ ਬਾਜੀਗਰ ਸਮਾਜੇਰ ਅੰਸ਼ੇਰ ਗੱਲ ਛ, ਅੰਸ਼ੇਰ। ਇੱਕ ਪਾਸੇ ਤਾਂ ਆਪਾਂ ਵੀ ਉਹੀ ਗੱਲ ਆ ਜਾਓ ਨਾ, ਜਿਹੜਾ ਕਹਿੰਦੇ ਤੇ ਵੱਡ ਵਡੇਰਾ ਚਲਾ ਬਾਹਰ ਫੱਤੂ ਫੱਤੂ, ਘਰ ਸਾਗ ਨਾ ਸੱਤੂ। ਉਹ ਗੱਲ ਬਣੀ ਬੜੀ ਵਾਰ ਗਈ।
ਸੇਵਾ ਮੁਕਤ ਕਾਰਜ ਸਾਧਕ ਅਫਸਰ EO ਤੋਂ ਰਿਟਾਇਰਮੈਂਟ ਹੋਏ ਨੇ ਮਲਕੀ ਜੀ ਕਾਂਗਥਲੀ ਤੋਂ। ਉਹਨਾਂ ਨੇ ਆਪਣੇ ਵਿਚਾਰਾਂ 'ਚ ਜੋ ਹਰਿਦੁਆਰ ਦਾ ਪੈਸਾ ਹੈ ਔਰ ਜੋ ਹਰਿਦੁਆਰ ਦੇ ਕੇਸ ਕੀਤੇ ਨੇ, ਉਸ ਵਿੱਚ ਕਿਸ ਦਾ ਰੋਲ ਹੈ, ਇਸ ਬਾਰੇ ਉਹਨਾਂ ਨੇ ਵਿਸਤਾਰ 'ਚ ਜਾਣਕਾਰੀ ਦਿੱਤੀ ਗਈ। ਆਓ ਸੁਣਦੇ ਹਾਂ EO ਸਾਹਿਬ ਦੇ ਜ਼ੁਬਾਨੀ।
कि म्हारे पर केस कर देते, लेकिन नहीं, वो केस करे भाई, वो हमार रावी री तीन बंदा जिन्होंने मोढा पर धर के उन्होंने चलाई आ। वो कहो यार, इन्होंने पल्ले ही कहनी कहो यार, इन्होंने रावी आल तो म्हारे गल्ले ही कहो, ये काई कर सके म्हारो। जो उन्होंने गल गर्दने में सरिया काढ़े आल करी थी ना, वो ताई गल करी थी कि जो रावी आल उन्होंने गल्ले थे, जे रावी आल गल्ले ना होते ना, वो इन्नी गल नहीं कहते थे। ते जो रावी तप्पे जो निशाना, रावी तप्पे जो तालमेल कमेटी बनिया, आपां रल मिल के इनो हल काढ़िया। अबे मन्ने, मैं भी तीन बारी उत्ता हरिद्वार गयो तो, तीन बारी मैं लगातार हरिद्वार के मन्ने भाईचारा बहुत मिले उत्ता, लेकिन वो कोई नहीं सुनी उन्होंने। इको लाल शाह, इको भाना राम शाह, इको बाबा राम शाह, तीन थी। मैं उन्होंने मिन्नतें करके मार करा, मैं कहा, मेरे माले काई नहीं लेनो, मैं थारी मिन्नतें करतो फिरूं, मैं कहा, भी मसला हल हो जी आ। मैं इनमें बुलाऊं तो नोने चले जावे, नोने बुलाऊं तो नोने, गर्मी मारती भाई। अबे चढ़ा के गुस्सो बैठे, मैं कहा, मैं करूँ भाई, चलो कोई गल नहीं। फिर मैं दिले में ही धारी, मैं कहा, जत्ता इन्ना धक्का खावे पड़े यार, मलकी तू भी खा ला, बैठ तू भी गल्ले ले। अच्छा, गर्मी में यो चाय पर चाह, चाय पर चाह, चाय पर
ਹੰਸਰਾਜ ਜੀ ਥੇਬ ਨੇੜਾ ਤੋਂ ਜੋ ਸਾਬਕਾ ਸਰਪੰਚ ਨੇ ਔਰ ਬਹੁਤ ਹੀ ਵਧੀਆ ਸੂਝਵਾਨ ਨੇ, ਇਹਨਾਂ ਦੇ ਕਈ ਵਾਰ ਵਿਚਾਰ ਸੁਣਨ ਚ ਆਏ ਨੇ ਕਿ ਬਹੁਤ ਕਾਬਲੇ ਤਾਰੀਫ ਹੁੰਦੇ ਨੇ। ਇਹਨਾਂ ਨੇ ਜੋ 18 ਤਰੀਕ ਪਿੰਡ ਤਾਰਾਂਵਾਲੀ ਵਿਖੇ ਮਹਾਪੰਚਾਇਤ ਦਾ ਐਲਾਨ ਕੀਤਾ ਗਿਆ, ਉੱਥੇ ਕੀ ਕੁਛ ਸਮਾਜ ਦੇ ਸਾਹਮਣੇ ਪੇਸ਼ ਕਰਨਾ ਹੈ, ਉਸ ਖਰੜੇ ਬਾਰੇ ਇਹਨਾਂ ਨੇ ਕਿਹਾ ਕਿ ਅਸੀਂ ਇੱਕ ਸਮਾਜ ਦੇ ਹਿੱਤ ਵਾਸਤੇ ਔਰ ਸਮਾਜ ਦੇ ਬਹੁਤ ਹੀ ਜ਼ਰੂਰੀ ਜਿਹੜਾ ਖਰੜਾ ਹੈ, ਉਹ ਤਿਆਰ ਕਰਕੇ ਉੱਥੇ ਪੇਸ਼ ਕਰਾਂਗੇ, ਜੋ ਸਮਾਜ ਨੂੰ ਔਰ ਗੋਪਾਲ ਮੰਦਿਰ ਦੇ ਹਿੱਤ ਵਾਸਤੇ ਹੋਊਗਾ। ਇਸ ਵਾਸਤੇ ਉਹਨਾਂ ਨੇ ਆਪਣੇ ਜ਼ੁਬਾਨ 'ਚ ਇਹ ਕਿਹਾ ਕਿ ਅਸੀਂ ਇਹ ਖਰੜਾ ਤਿਆਰ ਕਰ ਰਹੇ ਹਾਂ।
ਔਰ 18 ਤਰੀਕੇ ਨੂੰ ਤਮੀ ਉੱਤਾ ਆਓ, 18 ਤਰੀਕੇ ਨੂੰ ਬੈਠ ਕੇ ਆਪਾਂ ਇੱਕ ਅਸੋ ਸਿਸਟਮ ਤਿਆਰ ਕਰੀਆਂ ਕਿ ਜਿਹਦੇ ਮਈ ਸਾਰੇ ਭਾਈਆਂ ਨੂੰ ਬਰਾਬਰੀ रो हिस्सो होवे, हर भाई ओरो हिसाब ले सके, हर भाई रे घरे बैठे उन्हें पतो लाग सके कि हरिद्वार काई कर रहे हो, हर भाई रे अंदर ही जावा भी म्हारो इन्ना रुपया इकट्ठो होयो तो ही हो गयो। यानी लोगों का, लोगों के लिए और लोगों के द्वारा आपनो प्रबंध करे और तरीका आपां आप ही बनावणो, किसे वास्ते नहीं। अबे ये तीन गल्लें म्हारी सी, मैं टाइम तो ले गयो खरा 10 मिनट, पर मैं ये बेनती करूं कि जित्थां तक तमी नौजवान खड़े नहीं होए ना, मैं धन्यवाद करूं ये बूटा सिंह रो। हमी 5-7 दिन पहला आए थे जी, भाई पर तो बोले भी गल ना म्हार कल्ले कोई बात नहीं, मैं समाज इकट्ठो कर लूं। जे ना समाज करिया, मैं आगे लाग के टुर पड़ियो। ते हमी बड़े हैरान होए भी पहली बारी आए ते बंदा कह देना आगे लाग के टुर पड़ियो। देखो कि बंदा भी छात ताई क्यों ना कि आज म्हारो सारो समाज इकट्ठो हो गयो, टप्पो समाज, रावी समाज, आपां इकट्ठे होके बैठे हैं। तो सो बेनती ही है बुजुर्गों, बहुत
ਰਾਵੀ ਤੱਪਾ ਬਾਜੀਗਰ ਸਮਾਜ ਏਕਤਾ ਗਰੁੱਪ ਦੇ ਐਡਮਿਨ ਮੇਵਾ ਸਿੰਘ ਪਵਾਰ ਵੱਲੋਂ ਵੀ ਆਪਣੇ ਬਿਆਨ 'ਚ ਕੁਛ ਜੋ ਸਾਡਾ ਅੱਜ ਦੀ ਮਿਹਨਤ ਅਤੇ ਜਿਸ ਵਕਤ ਸਾਡਾ ਗੋਪਾਲ ਮੰਦਰ ਹਰਿਦੁਆਰ ਬਣਾਇਆ ਗਿਆ ਸੀ, ਉਸ ਮਿਹਨਤ ਬਾਰੇ ਜ਼ਿਕਰ ਕਰਕੇ ਸਮਾਜ ਦੇ ਅੰਦਰ ਇੱਕ ਦਰਦ ਦੀ ਚੀਖ ਸੀ ਜਿਹੜੀ, ਉਹ ਦੱਸਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਜਿਹੜੇ ਰਾਵੀ ਔਰ ਤੱਪੇ ਵਾਲੇ ਲੋਕ ਹਾਂ, ਉਹ ਸਭ ਤੋਂ ਜ਼ਿਆਦਾ ਹੱਕ ਗੋਪਾਲ ਮੰਦਰ ਤੇ ਕਿਉਂ ਜਤਾ ਰਹੇ ਹਾਂ, ਕਿਉਂਕਿ ਸਭ ਤੋਂ ਵੱਧ ਕੁਰਬਾਨੀਆਂ ਔਰ ਇੱਥੋਂ ਦੀ ਜਿਹੜੀ ਮਿਹਨਤ ਦੇ ਨਾਲ ਉਹ ਗੋਪਾਲ ਮੰਦਰ ਬਣਾਇਆ ਗਿਆ ਸੀ, ਉਸ ਬਾਰੇ ਦੱਸਿਆ ਗਿਆ ਕਿ ਜਿਹੜੀ ਮਿਹਨਤ ਹੈ ਨਾ, ਮਿਹਨਤ ਸਭ ਤੋਂ ਜ਼ਿਆਦਾ ਰਾਵੀ ਔਰ ਤੱਪੇ ਦੇ ਲੋਕਾਂ ਨੇ ਕੀਤੀ। ਇੱਥੋਂ ਦੀ ਉਗਰਾਹੀ ਸੀ ਉਸ ਵਕਤ ਦੀ, ਇੱਕ ਇੱਕ ਦਸੀ ਦਸੀ ਰੁਪਈਆ, 10-10 ਪੈਸੇ, 5-5 ਪੈਸੇ ਉਸ ਸਮੇਂ ਦੀ ਕੀਮਤ ਦਿੱਤੀ ਔਰ ਜੋ ਗੋਪਾਲ ਮੰਦਰ ਨੂੰ ਖੜਾ ਕੀਤਾ ਸੀ, ਸਭ ਤੋਂ ਅਹਿਮ ਰੋਲ ਰਾਵੀ ਔਰ ਤੱਪੇ ਦਾ ਸੀ। ਆਓ, ਕੀ ਕਹਿ ਰਹੇ ਨੇ ਮੇਵਾ ਸਿੰਘ ਪਵਾਰ, ਉਹਦੇ ਵੀ ਦੋ ਸ਼ਬਦ ਜ਼ਰੂਰ ਸੁਣੋ।
मन्ने आज दीख रही, जो रावी लोग सी और तप्पर लोग सी, म्हार रहनी सहनी और जुने म्हारे रिश्ता सी, आपस में सी, हमो एक भाईचारा सा। जुने हम रावी आले च जुने ग्रुप सा, जाए तो हम पंजाबी आले भी जा सकते, जुने म्हारे गले भी धीकी कीधी तेरे, भी तो हम म्हारे गले भी धीकी कीधी जाओ। नहीं, हम उन खड़ी आले कोल भी जा सकते थे, भी आओ म्हारे गले साथ दो। नहीं, सब तै पहला मन्ने आपनो देखी भाईचारा, आपनो परिवार, वो इकट्ठे करे लोड़ थी। क्योंकि देखियो हुआ कि जिस वक्त अज्जे री जो मेहनत और अज्जे सा जो 1970-72 री मेहनत बहुत फर्क आ। उस वक्त म्हारे बुजुर्ग, म्हारी मावां, म्हारी बहनां केरा देखी मेहनत करती थी, बहुत ही वो मेहनत कठिन मेहनत थी। खेतों में जाती थी, माथे पर उन्होंने पंडा होती थी और पाछे उन्होंने जवाक होते थे। घरों लिया के जो भी देखी लांगा होता तो कूट के वो फिर और माले जोन भी देखी कोई महंत म्हारे आते, संत आते थे, आपनो दसमो दसौंध उन्होंने देते थे। कई बार ये भी होते, वो घरे नहीं होते थे, पर जदे उन्होंने पता लगता भी आज संत म्हारे हरिद्वारे वाले आए सी, ते हम देखी उगराही दे था, रोक रही। ते वो देखी उन्होंने परिवार कोई भी मुखिया जित्था भी उन्होंने पता लगता, अगले गांव में गयो था, ते उत्था जाके उन्होंने देखी उगराही देते थे। आज मन्ने दर्द है कि हम देखी मंदिर केरा बनायो था, म्हारे पूर्वजों देखी मंदिर केरा बनायो था।
ਇਹ ਹਨ ਵਕੀਲ ਸਿੰਘ ਮਛਾਲ, ਜਿਨ੍ਹਾਂ ਨੇ ਆਪਣੇ ਸ਼ਬਦਾਂ 'ਚ ਜੋ ਰਾਵੀ ਤੱਪਾ ਸਮਾਜ ਹੈ, ਉਸ ਦਾ ਜੋ ਜ਼ਿਕਰ ਕੀਤਾ ਹੈ, ਉਸ ਦੀ ਕੁਝ ਬਿਆਨ ਇਹਨਾਂ ਤੋਂ ਖੁਦ ਤੋਂ ਸੁਣੋ, ਕੀ ਕਿਹਾ ਗਿਆ ਹੈ ਜੋ ਰਾਵੀ ਤੱਪਾ ਸਮਾਜ ਦੇ ਬਾਰੇ ਔਰ ਗੋਪਾਲ ਮੰਦਰ ਦਾ ਜੋ ਵਿਵਾਦ ਹੈ, ਉਹ ਕੀ ਹੈ। ਆਓ ਇਹਨਾਂ ਤੋਂ ਸੁਣਦੇ ਹਾਂ।
ਕਦੇ ਜਾ ਜਿਓ, ਜਦੇ म्हारो सारो कहते ठीक हो। बहुत सारे साथी म्हारे यही ख्याल करते थे कि हमी काई लेनो यार, मंदिर काम छा, जेड़ा चाला चली जाए इतनो। पर सत्कारजोग साथियों, जदे हमी चुप करके बैठ गए ते ओ म्हारे पंजाबियां वाले भाइयों, जिन्होंने हमी सदा ही पंजाबी भाई समझो, ओ कितना साल हो गए कि म्हारे मंदिर ने जगत गुरु ने वसीयत करा देनी और जो अज तक म्हारे पाले ये बखेड़ो ही नहीं निकले नहीं आ रहे हो।
ਇਹ ਹਨ ਨਰਾਇਣ ਸਿੰਘ ਤਪਾ ਮੰਡੀ ਤੋਂ, ਜੋ ਇੱਕ 14 ਮੈਂਬਰੀ ਕਮੇਟੀ ਦੇ ਦੂਜੇ ਧੜੇ ਦਾ ਜਾਣਿਆ ਜਾਂਦਾ ਹੈ। ਤਾਂ ਇਸਨੇ ਅੱਜ ਸਪਸ਼ਟ ਇੱਥੇ ਕਹਿ ਦਿੱਤਾ ਹੈ ਕਿ ਗਲਤੀਆਂ 14 ਮੈਂਬਰੀ ਕਮੇਟੀ ਤੋਂ ਵੀ ਹੋਈ ਹੈ ਔਰ ਜਿਹੜਾ ਦੂਜਾ ਧੜਾ ਹੈ, ਉਹ ਤੋਂ ਵੀ ਗਲਤੀਆਂ ਹੋਈਆਂ ਨੇ। ਇਹਨਾਂ ਗਲਤੀਆਂ ਨੂੰ ਆਪਾਂ ਅੱਜ ਭੁੱਲ ਕੇ ਆਪਾਂ ਸਮਾਜ ਦੇ ਹਿੱਤਾਂ ਵਾਸਤੇ ਇਕਜੁੱਟ ਹੋਣ ਦੀ ਸਾਨੂੰ ਜ਼ਰੂਰਤ ਹੈ ਔਰ ਇਹ ਆਪਣੇ ਆਪ ਨੂੰ ਅੱਜ ਇਸ ਸਮਾਜ ਦੇ ਹਿੱਤ ਵਾਸਤੇ ਬਿਆਨ ਦਿੱਤਾ ਇਹਨਾਂ ਨੇ।
ਆਪਾਂ ਸਮੇਟਣ ਕੋਸ਼ਿਸ਼ ਕਰਨੀ ਹੈ। ਸੀ ਸਾਰੋ म्हारो समाज ਇੱਕੋ ਹੀ ਜੀ। म्हार भाईचारा ਜੀ, ਜਿਹਨੂੰ ਜੱਠਾਂ ਦੀ ਵਿਗੜਿਓ ਜਾ, ਉਹ ਵੀ म्हार भाई ਜੀ, ਜਿਹਨੂੰ ਕੋਈ ਕਿੱਦੀ ਜੀ ਮੈਂ ਗਲਤੀ, ਉਹ ਵੀ म्हारो भाई ਜਾ। ਇਹਨੂੰ ਅੱਗੇ ਬੇਨਤੀ ਜਾ ਵੀ ਸਾਰੇ ਰਲ ਮਿਲ ਕੇ ਆਪਣੋ ਜਿਹਨੂੰ ਵੈਰ ਭਾਵ ਵੀ ਅੰਦਰੋਂ ਮਨੋਂ ਸਿੱਟ ਕੇ ਤੇ ਆਪਾਂ ਏਕਤਾ ਮੇਂ ਚੱਲਾਂ, ਏਕਤਾ ਬਣਾਈ ਰੱਖਾਂ।
ਇਹ ਹਨ ਰਾਂਝਾ ਬਖਸ਼ੀ ਜੀ, ਜੋ ਸਾਡੇ ਸਮਾਜ ਦੇ ਇੱਕ ਜੁਝਾਰੂ ਨੇਤਾ ਵਜੋਂ ਜਾਣੇ ਜਾਂਦੇ ਨੇ। ਇਸ ਨੇ ਜੋ ਕੁਛ ਅੱਜ ਨੇਜਾਡੇਲਾ ਵਿਖੇ ਕਿਹਾ ਕਿ ਇੱਕ 2.5 ਮੀਟਰ ਦਾ ਸਰੋਪਾ ਪਾ ਕੇ ਮਹੰਤ ਬਣਾਉਣਾ, ਇਹ ਪਰੰਪਰਾ ਬਿਲਕੁਲ ਗਲਤ ਹੈ। ਔਰ ਇਸ ਨੇ ਜੋ ਪੰਜਾਬ ਦੇ ਲੋਕ ਨੇ, ਉਹਨਾਂ ਨੂੰ ਕੁਛ ਆਪਣੇ ਸ਼ਬਦਾਂ ਰਾਹੀਂ ਕੁਛ ਤਾੜਨਾ ਵੀ ਕੀਤੀ ਹੈ। ਆਓ ਸੁਣਦੇ ਹਾਂ ਕੀ ਕਹਿੰਦੇ ਨੇ।
ਤੇ ਪਰ ਉਹ ਬੋਲੀ ਵੀ ਇਹਨੂੰ ਇਕਾਈ ਨਹੀਂ ਸਮਝਤੇ ਇਹਨਾਂ ਨੇ, ਇਹਨਾਂ ਨੇ ਤਾਂ ਭਾਈ ਨੇ ਸਰੀਆ ਕਾਢ ਦਿਆ। ਜਦ ਇਹ ਵੀਡੀਓ ਘੁੰਮਤੀ ਘੁਮਾਤੀ, ਹਮੇਂ ਸੁਣੀ ਤੇ ਬੜੋ ਦਰਦ ਹੋਇਓ। ਮन्ने ਮੇਵਾਰਾਮ ਪਵਾਰ ਗਰੁੱਪ ਐਡਮਿਨ, ਇਹ ਮन्ने ਫੋਨ ਕੀਦੋ, ਕਹਾ ਵੀਡੀਓ ਸੁਣ ਲੀਦੀ ਆ? ਮੈਂ ਕੋ ਸੁਣ ਲੀਦੀ ਆ। ਕੋ ਕਿਹੜਾ? ਮੈਂ ਕੋ ਦਰਦ ਹੋਇਓ, ਬੜੋ ਦਰਦ ਹੋਇਓ। ਦਰਦ ਉਨ੍ਹੇਂ ਹੋਵਾ ਛੇ ਜਿਹੜੇ ਹੁਣੇ ਪੜ੍ਹਨ ਲਾਇਕ ਛੇ। ਪਰ ਮन्ने ਇੰਨਾ ਕੁ ਪਤਾ ਛੇ, ਰਾਵੀ ਤੇ ਤੱਪਾ ਇਹ ਦੋਵੇਂ ਭਾਈ ਸੀ, ਪਰ ਹਮੇਂ ਇੱਕੋ ਪੇ ਸਮਝਿਆ।
मैं इसको समझियो क्यों उन्होंने मन्ने दो ने चोंग मारी है, इको तांडा मारे है, ते उन तांडा अभी उन्होंने सबक सिखा दिया।
ਰਾਂਝਾ ਰਾਮ ਪੱਤਰਕਾਰ ਵੱਲੋਂ ਸਟੇਜ ਦੀ ਜੋ ਭੂਮਿਕਾ ਨਿਭਾਈ ਗਈ ਹੈ, ਉਸ ਦੇ ਵੀ ਕੁਝ ਵਿਚਾਰ ਤੁਸੀਂ ਸੁਣ ਸਕਦੇ ਹੋ।
ਤੁਸੀਂ ਦੇਖ ਸਕੋ ਸੋ Malwa Punjab 13। ਸੋ ਇਸ ਤੋਂ ਇਲਾਵਾ Malwa Punjab 13 ਚੈਨਲ ਹੈ ਜੋ ਉਹਨਾਂ ਡਾਇਰੈਕਟਰ ਸੀ ਮੇਵਾ ਸਿੰਘ ਕੁਆਰ ਸਿੰਘ। ਔਰ ਤੋਂ ਇਲਾਵਾ ਦਾਸ ਤੁਹਾਡੇ ਸਾਹਮਣੇ ਆ ਪ੍ਰਾਈਮ ਨਿਊਜ਼ ਪੰਜਾਬੀ 13। ਸੋ ਇਹ ਸੇਮ ਕਵਰੇਜ ਜੋ ਛਾ ਫੁੱਲ ਫਰਕ ਘਾਲ ਕੇ ਪ੍ਰਾਈਮ ਨਿਊਜ਼ ਪੰਜਾਬੀ 13 ਪਰ ਵੀ ਦਿਖਾਈ ਦੀ ਆ। ਅਗਰ ਕੋਈ ਸਾਥੀ ਦੇਖਣੋ ਹੋਵਾ ਕਿ ਦੇਖਣੀ ਚਾਹਣੀ ਹੋਵਾ ਤਾਂ ਮਤਲਬ ਕਿ ਫੇਸਬੁੱਕ ਕੇ ਬਰੀਆ ਇਹ ਨਾਮ ਘਾਲ ਕੇ ਆਪਣਾ ਦੇਖ ਸਕੇ। ਔਰ ਤੋਂ ਇਲਾਵਾ
ਇਹ ਹਨ ਰਾਮਪਾਲ ਜੀ ਵਰਤੀਆ ਮਤੌਲੀ ਤੋਂ, ਜਿਸ ਨੂੰ ਕਿ ਇਸ ਵਿਵਾਦ ਬਾਰੇ, ਜੋ 24-25 ਸਾਲਾਂ ਦਾ ਇਤਿਹਾਸ ਬਾਰੇ, ਜੋ ਗੋਪਾਲ ਮੰਦਰ ਦਾ ਕੀ ਕੁਛ ਉੱਥੇ ਹੁੰਦਾ ਰਿਹਾ ਔਰ ਕੀ ਕੁਛ ਹੋਇਆ, ਉਸ ਬਾਰੇ ਵਿਸਤਾਰਪੂਰਵਕ ਉਸਨੇ ਸਾਰੀ ਹੀ ਸੰਗਤ ਨੂੰ ਉੱਥੇ ਜਾਣੂ ਕਰਵਾਇਆ। ਤਾਂ ਅਸੀਂ ਉਹਨਾਂ ਦੇ ਕੁਝ ਹੀ ਬਰੀਫ 'ਚ ਗੱਲਾਂ ਬਾਤਾਂ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਆਡੀਓ ਉਹਨਾਂ ਦੀ ਬਹੁਤ ਲੰਮੀ ਸੀ, ਪਰ ਫਿਰ ਵੀ ਅਸੀਂ ਕੁਝ ਅੰਸ਼ ਤੁਹਾਡੇ ਸਾਹਮਣੇ ਉਹਨਾਂ ਦੇ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਓ ਸੁਣਦੇ ਹਾਂ ਕੀ ਕੁਛ ਉੱਥੋਂ ਦੇ ਕਹੇ, ਕੀ ਲੇਖਾ ਜੋਖਾ ਹੈ, ਇਸ ਬਾਰੇ ਉਹ ਦੱਸ ਰਹੇ ਨੇ ਸਾਨੂੰ।
ਸ਼ੁਰੂਆਤ ਕੱਠਾ ਕੱਢੀ? ਆਪਾਂ ਸ਼ੁਰੂਆਤ ਕੱਢੀ ਜੋ ਨਾ, ਇਹ ਆਪਾਂ ਕੱਢੀ ਹੈ 1971 ਮੇਂ ਜਗ੍ਹਾ ਲੱਦੀ ਊਪਰੇ ਆਲ ਮੰਦਰ, ਜਿਹਨਾਂ ਮੰਦਰ ਜਿਹਨਾਂ ਮੂਰਤੀ ਸਥਾਪਿਤ। 1971 ਲੈ ਕੇ 1998, 1994 ਤੱਕ ਆਪਾਂ ਜਗ੍ਹਾ ਜੋ ਖਰੀਦੀ ਗਈ, ਨਿਰਮਾਣ ਛਾਉਣੀ ਵਾਲੀ ਸਾਰੀ ਇੱਕੋ ਜਗ੍ਹਾ ਤੇ, ਉਹ ਅਲੱਗ ਅਲੱਗ ਨਹੀਂ ਕੋਈ। ਚਾਰੇ ਦੇਸ਼ੋਂ ਰਹੇ, ਪਰ ਚਾਰੇ ਦੇਸ਼ੋਂ ਸਾਂਝ ਕਦੇ ਬਣੀ? ਜਦੇ म्हारे ये संत बैठे, म्हारे बुजुर्ग बैठे, जिन म्हारे वास्ते, म्हारे इलाके वास्ते वो परम पिता परमात्मा भक्ति। आज का समाज जिन्हों छोरा, मतलब कि ना म्हारे बच्चों, म्हारे भाइयों, बहुत मोटो इन्होंने खून उबाले दनो कि सारो कुछ करके मगरे मने ही फल मिले। साध संगत जीओ, 23/7/1971 में ऊपरे जगह खरीदी गई। और तो बाद में 1994 में ऊपरे आलो हाल कमरा जिनमें आपां मीटिंग करा, 20/7/1994 में खरीदी गई, जेरो वर्ग 30 बाई 39, 1170 वर्ग फुट एरिया छै ऊपरे आलो। ये म्हारे बुजुर्गों खरीदे हो, म्हारो कोई नौजवान साथी नहीं सकेंगे। म्हारे बुजुर्ग ही गए, चाहे अनपढ़ जन, अनपढ़ कम अनपढ़ नहीं, ये म्हारे पढ़े लिखे गले भी बात ही सत्कार होगी।
नीचे जगह जिन्हों आदमी पंजाबी वाले कब्जा करा, पंजाबी कब्जा कर लेंदे, ऊपर भी कब्जा करिया। निर्मला छावनी में जो जगह लद्दी, वो पूरी रजिस्ट्री हुई थी 2142 वर्ग फुट एक, 2142 वर्ग फुट एक, यानी 8284 वर्ग फुट एरिया नीचे वाला वापस है। वो कसे वास्ते तो भी अपन साधन खड़े वास्ते जगह नहीं है, बाहर लोग चुक के ले जाएं सारा। हमारे देखो, वो भी पढ़े लिखे इंजीनियर नहीं कहते आप बुजुर्गों ने, ये अनपढ़ होते ऐसे काम कर जाते? बोलो, नहीं करते थे? ठीक है। रामा गिरी जी महाराज, वो उत्था ते होए सी नाभा था, जिन्हें काई कदो जाने बंदा रिटायर्ड करता, उत्था ते को स्वामी प्रकाशानंद जी महाराज जिन्हें कहते सी कनखल। जगत गुरु आश्रम है, बहुत मोटो आश्रम है हिंदुस्तानी में, ऑल वर्ल्ड में, उन्होंने चेला बने। फिर उन्होंने किन्ने तारे में जाके चेला बने था, मगरे एक वसीयत मत रिकॉर्ड है, मैं कहीं कापी नहीं देनी, 20,000 में एक वसीयत करवा देनी। उनकी वसीयत में कदो काई।
ਇਹ ਹਨ ਮੁਖਤਿਆਰ ਸਿੰਘ ਚੇਅਰਮੈਨ, ਜੋ ਪਿਛਲੀ ਕੁਛ ਜੋ ਮੀਟਿੰਗਾਂ ਹੋਈਆਂ ਸਨ, ਉਹਨਾਂ ਬਾਰੇ ਇਹਨਾਂ ਨੇ ਜ਼ਿਕਰ ਕੀਤਾ, ਕੀ ਕੁਛ ਉੱਥੇ ਵਾਪਰਿਆ ਔਰ ਕਿੰਨਾ ਕੀ ਹਿਸਾਬ ਕਿਤਾਬ ਸਮਾਜ ਦੇ ਸਾਹਮਣੇ ਉਹਨਾਂ ਮੀਟਿੰਗਾਂ 'ਚ ਉਹਨਾਂ ਲੋਕਾਂ ਨੇ ਰੱਖਿਆ ਜਿਨ੍ਹਾਂ ਦੇ ਕੋਲ ਪੈਸਾ ਪਿਆ ਸੀ। ਆਓ ਇਹਨਾਂ ਤੋਂ ਵੀ ਸੁਣਦੇ ਹਾਂ।
ਕੇ ਇੱਕ ਉਚੰਤੀ ਕਮੇਟੀ ਬਣਾ ਲਿਓ, ਉਚੰਤੀ ਕਮੇਟੀ ਬਣਾ ਕੇ ਉਹ ਪੈਸਾ ਧਰ ਦਿਓ। ਬਾਕੀ ਜਿਹਨੂੰ ਬਾਅਦ ਮੇਂ ਇਹ 14 ਮੈਂਬਰਸ਼ਿਪ ਕਮੇਟੀ ਵਾਲੇ, ਇਹਨੂੰ ਇਹ ਬੰਦਾ ਆਪਾਂ ਜੇ ਹੋਰ ਵਧਾਣੇ, ਆਪਾਂ ਹੋਰ ਵਧਾ ਕੇ ਘਾਲ ਦਿਆਂ। ਉਹ ਕੀ ਗੱਲੇ ਵੀ ਨਾ ਹੀ ਰੋਲੋ ਚਾਲੂ ਹੋ ਸਕਦੇ ਤੇ ਮਤਲਬ ਜਿਹੜਾ ਸੀ ਗੱਲ ਨਾ ਹੀ ਹੋਰ ਤੋਂ ਕਾਫੀ ਪੰਚਾਇਤਾਂ ਹੋਈ, ਟੋਹਾਣਾ ਹੋਈ, ਕਈ ਜਗ੍ਹਾ ਹੋਈ, ਕੋਈ ਹੱਲ ਨਾ ਹੋਇਆ। ਤੇ ਮੈਂ ਇੱਕ ਗੱਲ ਕਹੂੰ, ਜਦੇ ਮਤਲਬ ਬਾਗੇ ਦੇ ਮਾਲੀ ਉਹਨੇ ਬਾਗੇ ਨੂੰ ਜਲ ਲਾ ਕੇ ਨਾ, ਉਹ ਬਾਗ ਕਦੇ ਹਰਾ ਭਰਾ ਨਹੀਂ ਹੋਤਾ, ਨਾ ਬਾਗੇ ਫਲ ਲੱਗਾ, ਨਾ ਉਹਨੇ ਕੋਈ ਕਦੇ ਬੂਟਾ ਕਾਮਯਾਬ ਹੋਗਾ। ਅੱਜ ਹਮਾਰੇ ਸਮਾਜ ਦਾ ਆਪਣੇ ਬੰਦਾ, ਜਿਹਨੂੰ ਹਰਿਦੁਆਰ ਮੰਦਿਰ ਸੇ, ਉਹਨੇ ਨੁਕਸਾਨ ਕਰੇ ਵਾਸਤੇ ਲਾਗੇ ਹੋਏ ਸੀ। ਨੁਕਸਾਨ ਇਹ ਤਾਂ ਕਿ ਕੋਰਟ ਕਚਹਿਰੀ ਕੇਸ ਚੱਲੇ ਪਏ। ਦੂਜੋ, ਜਿੰਨਾ ਰੁਪਈਆ ਪਹਿਲਾਂ ਹਮਾਰੇ ਇਕੱਠ ਹੋਏ ਤੋ, ਉਹ ਸਾਰਾ ਪੈਸਾ ਪਹਿਲਾਂ ਉਹ ਲਗਾ ਚੁੱਕੇ ਸੀ। ਆਗੇ ਜਿਹਨੂੰ ਮਾਰ ਉਗਰਾਹੀ ਹੋਣੀ ਆਇਆ ਟਾਈਮ ਵਾਸਤੇ, ਉਹ ਮਾਰ ਉਗਰਾਹੀ ਰੁਕ ਚੁੱਕੀ ਆ, ਆਗੇ ਮਾਰ ਉਗਰਾਹੀ ਨਹੀਂ ਹੋ ਰਹੀ। ਕਿਉਂ ਜੇ ਵੀ ਉਗਰਾਹੀ ਵਾਸਤੇ ਕੋਈ ਹਮਾਰੇ ਕਮੇਟੀ ਬੰਦਾ ਜਾਵੇ, ਉਹ ਅਗਲੇ ਇੱਕੋ ਜਵਾਬ ਦੇਣੇ ਸੀ ਕਿ ਤੁਸੀਂ ਪਹਿਲਾਂ ਆਪਣਾ ਫੈਸਲਾ ਕਰੋ, ਫਿਰ ਤੁਹਾਨੂੰ ਪੈਸਾ ਦਿਆਂ। ਇਹਦੇ ਵਾਸਤੇ ਰਾਜਸਥਾਨ, ਪੰਜਾਬ, ਹਰਿਆਣਾ ਇਕੱਠਾ ਜੋ ਪੈਸਾ ਆਣੋ ਨਹੀਂ ਆ ਰਿਹਾ, ਬਿਲਕੁਲ ਪੈਸਾ ਹੀ ਬੰਦ ਹੋ ਚੁੱਕਿਆ ਹੈ। ਮੈਂ ਜੀ ਤੁਹਾਡੇ ਅੱਗੇ ਬੇਨਤੀ ਕਰੂੰ ਸੂੰ।
ਕਰਮਜੀਤ ਕੌਰ ਵੈਦਵਾਲੀ, ਜੋ ਇੱਕ ਰਾਜਨੀਤਿਕ ਨੇਤਾ ਵੀ ਨੇ, ਉਹਨਾਂ ਨੇ ਇਸ ਮਸਲੇ ਵਾਸਤੇ ਜ਼ਿਆਦਾ ਕੁਛ ਨਹੀਂ ਕਿਹਾ, ਕਿਉਂਕਿ ਉਹ ਕਹਿ ਰਹੇ ਕਿ ਜੋ ਹਰਿਦੁਆਰ ਦਾ ਮਸਲਾ ਹੈ ਉਸ ਬਾਰੇ ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਹੈ ਔਰ ਮੈਂ ਕਿਸੇ ਵੀ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦੀ। ਤਾਂ ਆਓ ਸੁਣਦੇ ਹਾਂ ਕਿ ਉਹਨਾਂ ਨੇ ਕੀ ਕਿਹਾ।
ਤੇ ਏਰੇ ਵਿਵਾਦੇ ਮਈ ਮੈਂ ਨਹੀਂ ਵੜੀ। ਤਮੀ ਸਾਰੇ ਭਾਈ ਜੋ ਤਾਲਮੇਲ ਕਮੇਟੀ ਜਾਂ ਮੰਦਿਰ ਕਮੇਟੀ ਜੋ ਬਣੀ ਹੈ, ਤਮੀ ਜ਼ਿਆਦਾ ਜਾਣੋ ਜੋ ਇਹ ਬਾਰੇ ਮਈ। अब मैं बिना जाने ਏਰੇ ਮਈ ਕੋਈ ਕਟਾਕਸ਼ ਕਰੂੰ, ਉਹ ਵੀ ਠੀਕ ਨਹੀਂ ਹੈ। ਤਮੀ ਜੋ ਕਮੇਟੀ ਜਿਵੇਂ ਜਿਹੜਾ ਵੀ ਫੈਸਲੋ ਲਈਓ, ਔਰ ਤੁਹਾਡੇ ਮੈਂ ਗੱਲੇ ਛੂੰ।
ਦਰਬਾਰ ਕੀ।
ਲਈ ਸਿਰਫ 1 ਮਿੰਟ ਵਾਸਤੇ ਆਪਣਾ ਵਿਚਾਰ ਰੱਖਣਗੇ ਕਸ਼ਮੀਰ ਸਿੰਘ ਜੀ, ਭਾਈ ਸਾਹਿਬ ਜੀ।
ਸਾਰੀ ਸੰਗਤ ਨੂੰ ਮੇਰੇ ਤਰਫੋਂ ਪ੍ਰਣਾਮ ਹੈ ਜੀ। ਮੇਰੀ ਵਾਈਫ ਨੂੰ ਮੈਨੂੰ 22 ਸਾਲ ਹੋ ਗਏ ਤੇ ਮੈਂ ਪਹਿਲੀ ਵਾਰ ਦੇਖਣ ਲੱਗਿਆ ਕਿ ਇਹਨੇ ਪਹਿਲੀ ਵਾਰ ਗਵਾਰਾਂ ਦੇ ਸ਼ਬਦ ਕੋਈ ਬੋਲੇ ਅੱਜ। ਅੱਜ ਤੱਕ ਨਹੀਂ ਮੈਂਨੇ ਮੂੰਹ ਕਦੇ ਸੁਣਿਆ ਵੀ ਇਹ ਗਵਾਰਾਂ ਵਾਲੀ ਬੋਲੀ ਵੀ ਜਾਣਦੀ ਹੈ। ਔਰ ਹੈਰਾਨੀ ਵਾਲੀ ਗੱਲ ਇਹ ਹੋ ਗਈ ਕਿ ਅੱਜ ਗਵਾਰਾਂ ਵਾਲੀ ਬੋਲੀ ਬੋਲ ਗਈ। ਤੇ ਸਾਥੀਓ, ਅਸੀਂ ਦੋਵੇਂ ਜੀ ਔਰ ਮੇਰੇ ਸਾਥੀ ਹੋਰ ਵੀ ਸਾਡੇ ਜਿਹੜੇ ਸਰਸੇ ਵਾਲੇ ਲੋਕ ਨੇ, ਅਸੀਂ ਵੀ ਹੁਣ ਦੁਬਾਰਾ ਵੀ ਗੱਲ ਕਰਾਂਗੇ, ਇਕੱਠੇ ਕਰਾਂਗੇ ਉਹਨਾਂ ਸਾਰੇ ਸਾਥੀਆਂ ਨੂੰ। ਸਰਪੰਚ ਸਾਹਿਬ ਹੋ ਗਏ, ਮੀਰਪੁਰ ਵਾਲੇ, ਦੂਜੇ ਹੋ ਗਏ, ਅਸੀਂ ਸਾਰੇ ਇਕੱਠੇ ਹੋ ਕੇ ਤੁਹਾਡੇ ਕੋਲ ਆਵਾਂਗੇ। ਅਸੀਂ ਸਾਰੇ ਤੁਹਾਡੇ ਨਾਲ ਹੈ ਬਾਈ ਜੀ, ਔਰ ਅੱਛੀ ਤਰ੍ਹਾਂ ਨਾਲ ਹੈ। ਜੋ ਸਹਿਯੋਗ ਸਾਡੇ ਵੱਲੋਂ ਤਨ ਮਨ ਧਨ ਨਾਲ ਜਿੰਨਾ ਕਹੋਗੇ ਓਨਾ ਤੁਹਾਡੇ ਨਾਲ ਰਵਾਂਗੇ।
ਬੋਲੀਏ ਗੰਗਾ ਮਈਆ
ਕੀ। ਤੁਹਾਡੇ ਕੋਲ ਆਵਾਂਗੇ। ਨਮਸਕਾਰ ਜੀ ਸਾਥੀਓ।
ਬਹੁਤ ਬਹੁਤ ਧੰਨਵਾਦ ਜੀਤ ਜੀ। ਸੁਣਨੇ
ਬੂਟਾ ਸਿੰਘ ਸਰਪੰਚ, ਜੋ ਸਾਬਕਾ ਸਰਪੰਚ ਨੇ ਨੇਜਾਡੇਲਾ ਤੋਂ, ਉਹਨਾਂ ਨੇ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੀਤਾ ਕਿ ਜੋ ਰਾਵੀ ਤੱਪਾ ਸਮਾਜ ਦਾ ਜੋ ਮਸਲਾ ਹੈ ਉਸ ਨੂੰ ਲੈ ਕੇ ਮੇਰੇ ਪਿੰਡ ਪਹੁੰਚੇ ਨੇ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਤਾਂ ਉਹਨੇ ਆਪਣੇ ਪਿੰਡ ਵੱਲੋਂ ਸਾਰਿਆਂ ਦੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕੀਤਾ।
ਜਿਹੜਾ ਮੇਰਾ ਸਰਸਾ ਜ਼ਿਲ੍ਹਾ ਹੈ, ਜਿਹਦੇ ਵਿੱਚ ਪੰਜ ਵਿਧਾਨ ਸਭਾ ਹਨ, ਡੱਬਵਾਲੀ, ਕਾਲਾਂਵਾਲੀ, ਰਾਣੀਆਂ, ਐਲਨਾਬਾਦ, ਪੰਜੋਂ ਵਿਧਾਨ ਸਭਾ ਜਿਹੜੀ ਰਾਵੀ ਤਪਾ ਦੀ ਤਾਲਮੇਲ ਕਮੇਟੀ ਹੈ, ਪੰਜੋਂ ਦੇ ਮੈਂ ਜਿਹੜਾ ਨਿਦਰਸ਼ਨ ਕਰਦਾ ਹੋਇਆ, ਮੈਂ ਪੰਜੋਂ ਵਿਧਾਨ ਸਭਾ ਦੇ ਤੁਹਾਨੂੰ ਇਹ ਤਾਲਮੇਲ ਕਮੇਟੀ ਨੂੰ ਇਹ ਆਸ਼ਵਾਸਨ ਦਿਵਾਨਾ ਹਾਂ ਕਿ ਅਸੀਂ ਜਲਦ ਹੀ ਜਦੋਂ ਤੁਸੀਂ ਨੈਕਸਟ ਮੀਟਿੰਗ ਕਰੋਗੇ, ਸਾਡੇ ਪੰਜੋਂ ਵਿਧਾਨ ਸਭਾ ਦੇ ਹਰੇਕ ਹਲਕਿਆਂ ਚੋਂ ਪੰਜ ਪੰਜ ਸੱਤ ਸੱਤ ਬੰਦੇ ਉਸ ਮੀਟਿੰਗ ਦੇ ਵਿੱਚ ਪਹੁੰਚਣਗੇ। ਮੇਰੇ ਨਾਲ ਮੇਰੀ ਟੀਮ, ਭੈਣ ਕਰਮਜੀਤ ਕੌਰ ਜੀ, ਕਸ਼ਮੀਰ ਸਿੰਘ ਜੀ ਰੇਂਜ ਅਫਸਰ, ਜੀਤ ਸਿੰਘ ਜੀ ਸਬ ਇੰਸਪੈਕਟਰ, ਸਰਪੰਚ ਸਰਵਮਿੱਤਰ ਅਹਿਮਦਪੁਰ ਤੋਂ, ਸਰਪੰਚ ਜਸਵੀਰ ਸਿੰਘ ਜੀ ਮੀਰਪੁਰ ਤੋਂ, ਜੋਗਿੰਦਰ ਸਿੰਘ ਰਾਣੀਆਂ ਚੁੰਗੀ, ਸੁਖਦੇਵ ਸਿੰਘ ਰੋੜੀ, ਤਾਇਆ ਜੰਗੀਰ ਸਿੰਘ ਮਸ਼ਾਲ ਜੀ ਕੋ, ਜੋ ਕਿ ਸਾਡੇ ਪਿੰਡ ਵੱਲੋਂ।
ਜੋ ਨੇਜਾਡੇਲਾ ਵਿਖੇ 14 ਮੈਂਬਰੀ ਕਮੇਟੀ ਦੇ ਸਦੱਸਿਆ ਉੱਥੇ ਪਹੁੰਚੇ ਸਨ, ਉਹਨਾਂ ਨੇ ਅੱਜ ਫਿਰ ਨੇਜਾਡੇਲਾ ਵਿਖੇ ਪੂਰਨ ਸਮਰਥਨ ਦੇਣ ਦੀ ਗੱਲ ਕਹੀ ਔਰ ਸਮਾਜ ਨੂੰ ਇਕਜੁੱਟ ਹੋਣ ਵਾਸਤੇ ਉਹਨਾਂ ਨੇ ਆਪਣੇ ਵੱਲੋਂ ਜਿੰਨਾ ਵੀ ਕੁਛ ਤਿਲ ਫੁੱਲ ਹੋਇਆ, ਜਿਸ ਤਰ੍ਹਾਂ ਦਾ ਵੀ ਸਹਿਯੋਗ ਹੋਇਆ, ਉਹ ਪੂਰਾ ਦੇਣ ਦੀ ਉਹਨਾਂ ਨੇ ਗੱਲ ਕਹੀ।
ਪਹਿਲਾਂ ਕੋਈ ਹਮੀ ਕਰ ਬੈਠੇ, ਤਮੀ म्हारे भी करो ये समस्या ਬਹੁਤ ਵਧੀਆ, ਤਮੀ म्हारे भी जुड़ के म्हारे आगे करो, सारे मिल बना। ਬਹੁਤ ਧੰਨਵਾਦ।
ਰਾਮਕ੍ਰਿਸ਼ਨ ਜੀ ਟਿੱਬੀ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਬਈ ਇਹ ਤੱਪੇ ਰੋ ਸਭ ਤੋਂ ਮੋਟੋ ਯੋਗਦਾਨ ਰਹੋ ਹੈ ਕਿ ਜਦੋਂ ਮੰਦਿਰ ਵਿਵਸਥਾ ਚਲਾਈ ਗਈ ਥੀ ਪਹਿਲਾਂ ਕਮੇਟੀ ਹੋਣੀ, ਔਰ ਵੀ ਜਦੋਂ ਪੈਸਾ ਰੋ ਲੈਣ ਦੇਣ ਤੱਪੇ ਲੜੇ ਜਾਤੋ ਰਹੋ ਨਾ, ਉਹਦੇ ਗੱਲੇ ਮੰਦਿਰ ਵਿਵਸਥਾ ਚੱਲਤੀ ਰਹੀ ਹੈ, ਜਿਹਦੇ ਕਿ ਪੰਜਾਬ ਵੀ ਉਗਰਾਹੀ ਦੇ ਤੇ ਬੰਦ ਕਰਕੇ ਤੇ ਹਮਾਰੀ ਰਾਵੀ ਵੀ ਅੱਧੀ ਉਗਰਾਹੀ ਕੋਨੀ ਕਰਨੀ। ਮੰਦਿਰ ਵਿਵਸਥਾ ਚਲਾਈ ਵੀ ਸਭ ਤੋਂ ਮੋਟੋ ਯੋਗਦਾਨ ਤੱਪੇ ਰੋ ਰਹੋ ਹੈ, ਤੱਪੇ ਤੇ ਰਾਸਤਾ ਹੈ।